ਹਾਂਜੀ ਬਾਈ ਜੀ, ਤੇ ਬਾਈ ਜੀ ਅੱਜ ਬਾਬੇ ਦੀ ਮਸ਼ੀਨ ਦਾ ਬਲਾਕ ਲੈ ਕੇ ਅਸੀਂ ਜਾ ਵੜੇ ਖਰਾਦ ਦੀ ਦੁਕਾਨ ਤੇ। ਉਹਨਾਂ ਦਾ ਕਰਦਾ ਵਾਲ ਜਦੋਂ ਟੁੱਟ ਕੇ ਸਲੀਵ ਨੂੰ ਟੱਚ ਕੀਤਾ ਨਾ, ਤੇ ਇੱਕ ਸਲੀਵ ਨਵੀਂ ਲੱਗੂਗੀ, ਦੂਜੀਆਂ ਤਿੰਨ ਸਲੀਵਾਂ ਹੋ ਜਾਣਗੀਆਂ ਬੋਰ, ਤੇ ਤੁਸੀਂ ਹੈੱਡ ਵਾਲੇ ਦਾ ਪਤਾ ਕਰੋ। ਫਿਰ ਗਏ ਅਸੀਂ ਹੈੱਡ ਵਾਲੇ ਕੋਲੇ, ਬਾਈ ਖੋਖਰ ਕੋਲੇ। ਉਹਨਾਂ ਦਾ ਕਰਦਾ ਬਾਈ ਸੋਲਾਂ ਦੇ ਸੋਲਾਂ ਵਾਲ ਨਵੇਂ ਲਿਆ ਦਿਓ। ਅਸੀਂ ਸੁਣ ਕੇ ਹੈਰਾਨ ਹੋ ਗਏ, ਯਾਰ ਵਾਲ ਤਾਂ ਇੱਕ ਪਿਸਟਨ ਨੂੰ ਦੋ ਪੈਂਦੇ, ਆਂਦਾ ਨਹੀਂ ਬਾਈ, ਆਂਦਾ ਨਵੇਂ ਇੰਜਨਾਂ ਨੂੰ ਇੱਕ ਪਿਸਟਨ ਨੂੰ ਚਾਰ ਵਾਲ ਆ ਗਏ, ਸੋਲਾਂ ਵਾਲ ਪੈਂਦੇ ਆ। ਤੇ ਸਪੈਸ਼ਲ ਬਾਈ ਹੈੱਡ ਕਰਨ ਲਈ ਆ ਮਸ਼ੀਨ ਆਈ ਆ, ਬਾਈ ਲੱਖ ਰੁਪਈਏ ਦੀ ਆ, ਤੇ ਬਾਈ ਦਾ ਕੰਮ ਵੀ ਪੂਰਾ ਸਿਰੇ ਤੇ ਪੀਕ ਤੇ ਆ। ਬਾਈ ਜੀ ਮੈਂ ਨਾ ਨਾ ਵੀ ਪਤਾ ਨਹੀਂ ਕਿੰਨੇ ਕੀ ਇਹਦੇ ਕੋਲੇ ਹੈੱਡ ਪਏ ਆ, ਕਰਨ ਵਾਲੇ ਸੱਤ ਅੱਠ ਤਾਂ ਬੰਦੇ ਹੀ ਲੱਗੇ ਖੜੇ ਆ। ਤੇ ਫਿਰ ਬਾਈ ਜੀ ਅਸੀਂ ਬਾਈ ਨੂੰ ਲਿਆ ਕੇ ਦਿੱਤੇ ਵਾਲ। ਵਾਲ ਲਿਆ ਕੇ ਦੇਣ ਤੋਂ ਬਾਅਦ ਫਿਰ ਅਸੀਂ ਕੀਤੇ ਉਹ ਪਿਸਟਨ ਚੈੱਕ, ਜਿਹੜੇ ਪਿਸਟਨਾਂ ਨਾਲ ਵੱਜ ਕੇ ਵਾਲ ਟੁੱਟਿਆ ਸੀ, ਆ ਪਿਸਟਨ ਵੀ ਡੈਮੇਜ ਹੋ ਗਏ ਆ। ਫਿਰ ਬਾਈ ਜੀ ਅਸੀਂ ਏਜੰਸੀ 'ਚ ਵਾਪਸ ਗਏ, ਜਾ ਕੇ ਫਿਰ ਮਸ਼ੀਨ ਦਾ ਹਾਲ ਵੇਖਿਆ। ਬਾਈ ਜੀ ਆਹ ਦੇਖੋ, ਸਾਰੀ ਖੋਲ ਖਾਲ ਕੇ ਸਿੱਟੀ ਪਈ ਆ ਸਾਰੀ, ਉਹ ਪ੍ਰੈਸ਼ਰ ਆ, ਫਲਾਈ ਵੀਲ ਆ, ਸਾਰਾ ਸਮਾਨ ਖੋਲ ਕੇ ਸਿੱਟਿਆ ਪਿਆ। ਫਿਰ ਬਾਈ ਜੀ ਅਸੀਂ ਗਏ ਅੰਦਰ ਏਜੰਸੀ 'ਚ, ਅਸੀਂ ਸਟੋਰ 'ਤੇ ਜਾ ਕੇ ਕਿਹਾ ਵੀ ਇਹਦਾ ਪਹਿਲਾਂ ਸਾਨੂੰ ਬਿੱਲ ਬਣਾ ਕੇ ਦੱਸੋ ਵੀ ਖਰਚਾ ਕਿੰਨਾ ਕੁ ਆਊਗਾ। ਬਾਈ ਜੀ ਉਹਨਾਂ ਨੇ ਬਿੱਲ ਬਣਾਉਣ ਲੱਗ ਗਏ। ਬਿੱਲ ਬਣਾਉਂਦੇ ਬਣਾਉਂਦੇ ਨੇ ਬਿਨਾਂ ਲੇਬਰ ਤੋਂ ਇੱਕ ਲੱਖ ਦਸ ਤੋਂ ਵੀਹ ਹਜ਼ਾਰ ਦੇ ਵਿੱਚ ਇਕੱਲਾ ਇਹਨਾਂ ਨੇ ਆਪਦੀ ਏਜੰਸੀ ਏਜੰਸੀ ਦਾ ਦੱਸਿਆ, ਵੀਹ ਬਾਈ ਹਜ਼ਾਰ ਰੁਪਈਆ ਲੇਬਰ ਹੈ। ਫਿਰ ਸਾਨੂੰ ਆਂਹਦੇ ਪੰਪ 'ਤੇ ਜਾਂਦੇ ਰਹੋ। ਪੰਪ 'ਤੇ ਗਏ ਬਾਈ ਜੀ, ਮਸ਼ੀਨ ਦੀਆਂ ਨਿਊਜ਼ਲਾਂ ਚੈੱਕ ਕਰਾਈਆਂ, ਦੋ ਜੈਕਟਰ ਖਰਾਬ ਆ, ਜਿਹੜਾ ਪੰਦਰਾਂ ਤੋਂ ਅਠਾਰਾਂ ਹਜ਼ਾਰ ਦਾ ਇੱਕ ਜੈਕਟਰ ਹੈ। ਬਾਈ ਜੀ ਸੰਦ ਚਲਾਉਣੇ ਸੌਖੇ ਨਹੀਂ ਗੇ ਬਾਈ ਯਾਰ, ਜਦੋਂ ਐ ਨੁਕਸਾਨ ਹੁੰਦਾ ਨਾ, ਘੱਟੋ ਘੱਟ ਦੋ ਲੱਖ 'ਚ ਮਸ਼ੀਨ ਪੈਣੀ ਹੈ ਯਾਰ ਬਾਈ ਜੀ। ਤੇ ਵੇਖ ਲਾ, ਜਦੋਂ ਕਿਸੇ ਦੇ ਲਾਉਣੇ, ਅਗਲਾ ਕਹਿੰਦਾ ਯਾਰ ਘੰਟੇ ਦੇ ਰੇਟ ਬੜਾ ਜ਼ਿਆਦਾ ਲਈ ਜਾਂਦਾ ਤੂੰ। ਆਹ ਦੋ ਲੱਖ ਦੇ ਨੇੜ ਪੈਣਾ ਬਾਈ ਸਾਰੀ ਮਸ਼ੀਨ ਦਾ। ਜਮਾਂ ਨਵੀਂ ਮਸ਼ੀਨ ਆ, ਇੱਕੀ ਦੇ ਨੌਵੇਂ ਦਸਵੇਂ ਮਹੀਨੇ ਦੀ ਹੈ, ਕੋਈ ਬਾਹਲੀ ਪੁਰਾਣੀ ਨਹੀਂ ਗੀ। ਜਦੋਂ ਚੀਜ਼ ਖੁੱਲ੍ਹਦੀ ਹੈ ਨਾ ਬਾਈ ਜੀ, ਉਦੋਂ ਪਤਾ ਲੱਗਦਾ ਜਦੋਂ ਪੈਸੇ ਲੱਗਦੇ ਆ। ਨਾਲੇ ਅੱਠ ਤੋਂ ਦਸ ਦਿਨ ਮਰਨੇ ਆ ਅਤੇ ਨਾਲੇ ਬਾਈ ਜੀ ਇੰਨੇ ਪੈਸੇ ਲੱਗਣੇ, ਜੇ ਮਿਹਨਤ ਨੂੰ ਸਲਾਮ।